ਦੋਸਤੋ ਸਤ ਸ੍ਰੀ ਅਕਾਲ ਆਦਾਬ ਮੈਂ ਤੁਹਾਡਾ ਆਪਣਾ ਕਰਮਜੀਤ ਸੋ ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਕਰਤਾਰ ਸਿੰਘ ਦੁੱਗਲ ਦੀ ਬਹੁਤ ਚਰਚਿਤ ਕਹਾਣੀ ਜ਼ਿੰਨਤ ਆਪਾ ਤੂੰ ਮੇਰਾ ਇੱਕ ਕਦ ਦੇਖਿਆ ਹੈ ਜੀ ਇਤਨਾ ਕਦ ਕਿਸੇ ਕੁੜੀ ਦਾ ਹੋਵੀ ਤੂੰ ਮੇਰੀਆਂ ਗੱਲਾਂ ਦੀ ਲਾਲੀ ਵੇਖੀ ਹੈ ਜੀ ਇਹੋ ਜਿਹੀ ਲਾਲੀ ਕਿਸੇ ਕੁੜੀ ਦੀਆਂ ਗੱਲਾਂ ਉੱਤੇ ਖੇਡਦੀ ਹੋਵੀ ਤੂੰ ਮੇਰੇ ਇਹ ਵਾਲ ਦੇਖੇ ਨੇ ਜੀ ਇਸ ਤਰ੍ਹਾਂ ਦੇ ਸ਼ਾਹ ਕਾਲੇ ਰੇਸ਼ਮ ਵਰਗੇ ਵਾਲ ਕਿਸੇ ਕੁੜੀ ਦੇ ਹੋਣ ਤੇ ਫੇਰ ਉਹ ਕੁੜੀ ਕਿਹੋ ਜਿਹੀ ਹੋਵੇਗੀ ਮੇਰਾ ਦੋਸਤ ਰਸ਼ੀਦ ਇੱਕੋ ਸਾਹ ਬੋਲ ਰਿਹਾ ਸੀ ਇਸ ਤਰ੍ਹਾਂ ਦੀ ਕੁੜੀ ਸੀ ਜ਼ੀਨਤ ਆਪਾ ਜਿਵੇਂ ਅਰਸ਼ੋਂ ਲੱਥੀ ਪਰੀ ਹੋਵੇ ਸੱਚਾ ਮੋਤੀ ਖਿੜਖਿੜ ਹਾਸਦੀ ਦੀ ਆਵਾਜ਼ ਸਾਰੇ ਮਹੱਲੇ ਵਿੱਚ ਜਾਂਦੀ ਸੀ ਆਂਡ ਗਵਾਂਡ ਵਿੱਚ ਜ਼ੀਨਤ ਜ਼ੀਨਤ ਹੁੰਦੀ ਰਹਿੰਦੀ ਜਿਸ ਵੇੜੇ ਵਿੱਚ ਖਲੌਂਦੀ ਜਿਸ ਆਂਗਣ ਵਿੱਚ ਬੈਠਦੀ ਖੁਸ਼ੀਆਂ ਖਲੇਰਦੀ ਰਹਿੰਦੀ ਲੋਕੀ ਲੱਖ ਲੱਖ ਉਹਦੀਆਂ ਖਾਤਰਾਂ ਕਰਦੇ ਕਿਸੇ ਦੇ ਘਰ ਵਧੀਆ ਵੇਰ ਆਂਦੇ ਘਰ ਵਾਲੀ ਚੁੱਕ ਕੇ ਜ਼ੀਨਤ ਲਈ ਰੱਖ ਲੈਂਦੀ ਜ਼ੀਨਤ ਨੂੰ ਖੱਟ ਮਿੱਠੜੇ ਵੇਰਾਂ ਨਾਲ ਬੜਾ ਜੋੜ ਸੀ ਕਿਸੇ ਦੇ ਘਰ ਕਰਾਰੇ ਭੁੱਜੇ ਹੋਏ ਸੱਤੂ ਹੁੰਦੇ ਗੰਡ ਮਾਰ ਕੇ ਜ਼ੀਨਤ ਲਈ ਸੰਭਾਲ ਲਈ ਜਾਂਦੇ ਜ਼ੀਨਤ ਨੂੰ ਸੱਤੂ ਬਹੁਤ ਪਸੰਦ ਸਨ ਜ਼ੀਨਤ ਨੂੰ ਬੋਲੀ ਚੰਗੀ ਲੱਗਦੀ ਸੀ ਤੇ ਪਿੰਡ ਵਿੱਚ ਕਿਸੇ ਦੇ ਘਰ ਮੈਂ ਗਾਉਂਦੀ ਜ਼ੀਨਤ ਲਈ ਬੋਲੀ ਤੁਰਦੀ ਰਹਿੰਦੀ ਨੰਬਰਦਾਰ ਪਿਓ ਦੀ ਹਵੇਲੀ ਨੂੰ ਜਦੋਂ ਜ਼ੀਨਤ ਵੱਡੀ ਹੋਈ ਲੋਕਾਂ ਨੇ ਜ਼ੀਨਤ ਦੀ ਹਵੇਲੀ ਸੱਦਣਾ ਸ਼ੁਰੂ ਕਰ ਦਿੱਤਾ ਸਾਰੀ-ਸਾਰੀ ਦੁਪਹਿਰ ਨੱਡੀਆਂ ਘਰ ਵਿੱਚ ਬਿਠਾਈ ਰੱਖਦੀ ਆਪ ਗਾਂਦੀ ਰਹਿੰਦੀ ਉਹਨਾਂ ਦੇ ਗੀਤ ਸੁਣਦੇ ਰਹਿੰਦੀ ਗਾਂਧੀ ਤੇ ਨੱਚਦੀ ਲੋਕੀ ਬਨੇਰਿਆ ਤੋਂ ਝਾਕ-ਝਾਕ ਕੇ ਕੰਦਾ ਨਾਲ ਕੰਨ ਲਾ ਲਾ ਕੇ ਜ਼ੀਨਤ ਨੂੰ ਗਾਂਦਿਆ ਸੁਣਦੇ ਰਹਿੰਦੇ ਕਿਤਨਾ ਉੱਚਾ ਗਾਂਦੀ ਤੇ ਹੱਸਦੀ ਗੱਲ-ਗੱਲ ਤੇ ਖਿੜਖਿੜ ਹਸਣ ਲੱਗ ਪੈਂਦੀ ਹੱਸ ਰਹੀ ਜ਼ੀਨਤ ਨੂੰ ਗੱਲਾਂ ਵਿੱਚੋਂ ਜਿਵੇਂ ਲਹੂ ਝੂਣ ਲੱਗ ਪੈਂਦਾ ਲਾਲ ਬਿੰਬ ਹੋ ਜਾਂਦੀਆਂ ਹਸਰੀ ਦੀਵਾਲ ਖਿੰਡਪੁੰਡ ਜਾਂਦੇ ਕਿੰਨੀ ਪਿਆਰੀ ਲੱਗਦੀ ਜਿਵੇਂ ਆਪਮਹਾਰੀ ਉੱਡ ਰਿਹਾ ਕੋਈ ਪੰਛੀ ਹੋਵੇ ਤੇ ਫੇਰ ਜ਼ੀਨਤ ਦਾ ਵਿਆਹ ਕਰ ਦਿੱਤਾ ਗਿਆ ਜਿਵੇਂ ਅਰਸ਼ਾਂ ਵਿੱਚ ਉੱਡ ਰਹੀ ਕਿਸੇ ਪੰਛੀ ਨੂੰ ਹੇਠ ਧਰਤੀ ਉੱਤੇ ਪਟਕਾ ਦਿੱਤਾ ਜਾਏ ਜ਼ੀਨਤ ਨੇ ਇੱਕ ਬੋਲ ਮੂੰਹੋਂ ਕੱਢਿਆ ਮੁੰਡਾ ਕੋਈ ਦਾਦੇ ਪੋਤਰਾ ਸੀ ਜ਼ੀਨਤ ਨੇ ਸੁਣਿਆ ਤੇ ਉਸ ਦਾ ਹਾਸਾ ਉਹਦੀ ਮੂੰਹ ਤੋਂ ਉੱਡ ਗਿਆ ਜ਼ੀਨਤ ਨੇ ਸੁਨਿਆ ਤੇ ਉਹਦੇ ਗੀਤ ਉਹਦੀਆਂ ਬੁੱਲੀਆਂ ਤੋਂ ਝੜ ਗਈ ਜ਼ੀਨਤ ਨੇ ਸੁਨਿਆ ਤੇ ਉਹਦੀਆਂ ਅੱਖਾਂ ਵਿੱਚੋਂ ਉਹਦੀ ਰੌਣਕ ਹੱਸ ਗਈ ਤੇ ਮੂਸਰ ਬਲੇਟ ਆਪਣੇ ਬਾਬਲ ਦੀ ਹਵੇਲੀ ਵਿੱਚੋਂ ਉਹ ਨਿਕਲ ਗਈ ਜ਼ੀਨਤ ਵਰਗੀ ਕੋਈ ਭੈਣ ਹੋਵੇਗੀ ਜਦੋਂ ਮੈਨੂੰ ਰਾਤ ਰਾਤ ਪਰ ਨੱਟਾਂ ਦੀ ਰਾਸ ਵੇਖਣ ਦੀ ਝਟਲਾਸ ਪੈ ਗਈ ਜਦੋਂ ਅੱਧੀ ਅੱਧੀ ਰਾਤ ਕਵਾਲਾਂ ਦੀ ਕਵਾਲੀਆਂ ਸੁਣਨ ਦਾ ਮੇਰਾ ਜੀ ਕਰਦਾ ਜਦੋਂ ਸਾਡੇ ਗਵਾਂਢ ਖਾਨ ਬਦੋਸ਼ਾਂ ਨੇ ਝੁੱਗੀਆਂ ਆਣ ਪਾਈਆਂ ਤੇ ਖਾਨਾ ਬਦੋਸ਼ਾਂ ਦੀਆਂ ਸਿੱਥਾ ਲਾਲਾ ਕੇ ਪੱਟੀਆਂ ਜਮਾਨ ਵਾਲੀਆਂ ਮਸਤਾਈਆਂ ਹੋਈਆਂ ਖਾਨਾ ਬਦੋਸ਼ਾਂ ਨੂੰ ਵੇਖਣ ਲਈ ਮੇਰਾ ਦਿਲ ਲਲਚਾਇਆ ਲਲਚਾਇਆ ਰਹਿੰਦਾ ਮੈਨੂੰ ਬੋਲੇ ਜਿਹੇ ਹਵੇਲੀ ਤੋਂ ਬਾਹਰ ਕੱਢ ਉੱਤੋਂ ਖਿੜਕੀ ਵਿੱਚੋਂ ਉਹ ਮੇਰੀ ਸ਼ੇਰਵਾਨੀ ਸੁੱਟਿਆ ਕਰਦੀ ਸੀ ਸ਼ੇਰਵਾਨੀ ਦੀ ਜੇਬ ਵਿੱਚ ਹਮੇਸ਼ਾ ਪੰਜਾ ਦਾ ਨੋਟ ਰੱਖਿਆ ਹੁੰਦਾ ਸੀ ਇੱਕ ਭੈਣ ਦੀ ਫੁਹੀ-ਫੁਹੀ ਕਰਕੇ ਬਚਾਈ ਪੂੰਜੀ ਆਪਣੇ ਜਵਾਨ ਹੋ ਰਹੇ ਵੀਰ ਦੀ ਖੁਸ਼ੀ ਲਈ زینت ਵਰਗੀ ਕੁਇਤੀ ਹੋਵੇਗੀ ਉਸ ਦਾ ਅੱਬਾ ਉਸ ਦੇ ਸਾਹਕ ਲਈ ਇਕਰਾਰ ਕਰਕੇ ਆਇਆ ਤੇ ਉਸ ਆਪਣੇ ਪੇਵਰੇ ਦੀ ਰਜ਼ਾ ਨੂੰ ਸਿਰ ਮੱਥੇ ਤੇ ਰੱਖ ਲਿਆ ਉਸ ਨੂੰ ਪਤਾ ਸੀ ਉਸ ਦਾ ਦਾਦੇ ਪੋਤਰਾ ਕੱਦ ਵਿੱਚ ਉਸ ਤੋਂ ਅੱਧਾ ਸੀ মিঠা ਖਾ ਖਾ ਕੇ ਉਸਨੇ ਦੰਦ ਖੋਖੇ ਹੋ ਗਏ ਸਨ ਅੱਖਾਂ ਵੀ ਚੁੰਨੀਆਂ ਸਨ ਪੜੇ ਲਿਖੇ ਬਿਨਾ ਅੱਖਾਂ ਕਮਜ਼ੋਰ ਹੋ ਗਈਆਂ ਸਨ ਚਾਰ ਜ਼ਮਾਤਾਂ ਨਹੀਂ ਸਨ ਉਸ ਤੋਂ ਪਾਸ ਹੋਈਆਂ ਸਾਰਾ ਸਾਰਾ ਦਿਨ ਵੇਲਾ ਫਰਦਾ ਰਹਿੰਦਾ ਸੀ ਆਪਣੀ ਪਿਉਦੀ ਜ਼ਮੀਨ ਨੂੰ ਕੁੱਤਰ-ਕੁੱਤਰ ਕੇ ਖਾ ਰਿਹਾ ਸੀ दारू ਪੀ ਕੇ ਗਲੀਆਂ ਵਿੱਚ ਫਿਰਨਾ ਸਿਗਰਟਾਂ ਪੀਣੀਆਂ ਤੇ ਤੂੰ ਇਹਦੇ ਗੋਲ ਚੱਕਰ ਬਣਾਉਂਦੇ ਰਹਿਣਾ ਬਸ ਇਹ ਉਸਦਾ ਕੰਮ ਸੀ ਜ਼ੀਨਤ ਨੇ ਸ਼ਿਕਾਇਤ ਦਾ ਇਕਬਾਲ ਆਪਣੇ ਮੂਹਤੇ ਨਾ ਲਿਆਂਦਾ ਕੋਈ ਫਰਿਆਦ ਨਾ ਕੀਤੀ ਇੱਕ ਹਾਂਜੂ ਉਹਦੀਆਂ ਪਲਕਾਂ ਵਿੱਚ ਨਹੀਂ ਸੀ ਜਦੋਂ ਉਹਦੇ ਅੱਬਾ ਨੇ ਉਹਨੂੰ ਕਲਾਵੇ ਵਿੱਚ ਲੈ ਕੇ ਡੋਲੇ ਵਿੱਚ ਜਾ ਰੱਖਿਆ ਤੇ ਫਿਰ ਜ਼ੀਨਤ ਦੇ ਘਰ ਇੱਕ ਬੱਚਾ ਹੋਇਆ ਅਗਲੇ ਸਾਲ ਹੋਰ ਇੱਕ ਮੁੰਡਾ ਹੋਇਆ ਉਸ ਤੋਂ ਅਗਲੇ ਸਾਲ ਇੱਕ ਹੋਰ ਲੜਕਾ ਤੇ ਫਿਰ ਹਰ ਵਾਰੇ ਇੱਕ ਬੱਚਾ ਜ਼ਿੰਨਤ ਦੇ ਹੋ ਜਾਂਦਾ ਬੱਚਿਆਂ ਨਾਲ ਉਹਦਾ ਵੇੜਾ ਭਰ ਗਿਆ ਬੱਚਿਆਂ ਦੇ ਖਲਜਾਗਣ ਵਿੱਚ ਡੁੱਬੀ ਜ਼ਿੰਨਤ ਕਿੰਨਾ ਕਿੰਨਾ ਚਿਰ ਆਪਣੇ ਅੱਬਾ ਦੀ ਫੇਰਾ ਨਾ ਮਾਰਦੀ ਕਈ ਵਾਰ ਵਰਾ ਵਰਾ ਗੁਜ਼ਰ ਜਾਂਦਾ ਬਹੁਤ ਉਧਰਦਾ ਤੇ ਉਹਦਾ ਅੱੱਬਾ ਉਹਨੂੰ ਜਾ ਕੇ ਮਿਲ ਆਉਂਦਾ ਜ਼ੀਨਤ ਵਰਗੀ ਕੋਈ ਮਾਂ ਹੋਵੇਗੀ ਸੱਤ ਦੇ ਸੱਤ ਉਹਦੇ ਬੱਚੇ ਸਾਫ਼-ਸਾਫ਼ ਸੁਥਰੇ-ਸੁਥਰੇ ਸੋਣੀ-ਸੋਣੀ ਉੱਤੜੇ-ਪੁਚੜੇ ਜ਼ੀਨਤ ਦੀ ਨਹਾਰ ਸਨ ਪੜਨ ਵੇਲੇ ਪੜਨ ਵਿੱਚ ਸਭ ਤੋਂ ਅੱਗੇ ਖੇਡਣ ਵੇਲੇ ਖੇਡਣ ਵਿੱਚ ਸਭ ਤੋਂ ਜ਼ਬਰ ਨਿੱਕੀ ਕੁਛੜਲੀ ਧੀ ਜਿਵੇਂ ਕੁੜੀ ਹੋਵੇ ਸਭ ਤੋਂ ਛੋਟੀ ਤੇ ਸਭ ਤੋਂ ਪਿਆਰੀ ਖਿਡੌਣੇ ਦਾ ਖਿਡੌਣਾ ਉਸਦੇ ਬੱਚਿਆਂ ਦਾ ਬੈਠਣ ਦਾ ਸਲੀਕਾ ਉੱਠਣ ਦਾ ਸਲੀਕਾ ਗੱਲ ਕਰਨ ਦਾ ਸਲੀਕਾ ਆਂਡਗਵਾਂਡ ਵਾਲੇ ਵੇਖ-ਵੇਖ ਕੇ ਮੂੰਹ ਵਿੱਚ ਉਂਗਲੀਆਂ ਪੈ ਲੈਂਦੇ ਕਿਸੇ ਬੱਚੇ ਦਾ ਮੱਥਾ ਤੱਤਾ ਹੁੰਦਾ ਜ਼ੀਨਤ ਨੂੰ ਖਾਣ ਪੀਣ ਵਿਸਰ ਜਾਂਦਾ ਝੱਲੀ ਹੋਈ ਉਹਨੂੰ ਕੋਛੜ ਲੈ ਕੇ ਬੈਠੀ ਰਹਿੰਦੀ ਕਦੀ ਕੋਈ दारू ਕਰਦੀ ਕਦੀ ਕੋਈ ਦਵਾਈ ਦਿੰਦੀ ਹੱਥ ਟੱਡ ਟੱਡ ਕੇ ਦੁਆਵਾਂ ਮੰਗਦੀ ਰਹਿੰਦੀ ਮੰਨਤਾ ਮੰਦੀ ਰਹਿੰਦੀ ਖਰਾਤਾਂ ਦਿੰਦੀ ਰਹਿੰਦੀ ਬੱਚਿਆਂ ਨੂੰ ਪੜ੍ਹਾਣ ਲਈ ਜ਼ੀਨਤ ਆਹ ਪੜਦੀ ਰਹਿੰਦੀ ਪੌਣਿਆਂ ਟੌਂਚਾਂ ਦੇ ਪਹਾੜੀ ਅਕਬਰ ਔਰੰਗਜ਼ੇਬ ਦੀਆਂ ਲੜਾਈਆਂ ਫਾਰਸੀ ਅਰਬੀ ਦੀਆਂ ਗਰਦਾਨਾਂ ਤੇ ਫਿਰ ਜ਼ੀਨਤ ਦਾ ਵੱਡਾ ਪੁੱਤਰ ਕਾਲਜ ਵਿੱਚ ਪੁੱਜ ਗਿਆ ਕਿੰਨਾ ਸੋਹਣਾ ਜਵਾਨ ਨਿਕਲਿਆ ਸੀ ਉਸ ਵੱਲ ਵੇਖਦੇ ਭੁੱਖ ਨਾ ਲੱਥਦੀ ਤੇ ਫਿਰ ਜ਼ੀਨਤ ਦਾ ਘਰ ਵਾਲਾ ਗੁਜ਼ਰ ਗਿਆ ਚਾਰ ਦਿਨ ਬਿਮਾਰ ਰਿਹਾ ਤੇ ਖਤਮ ਹੋ ਗਿਆ ਮਾਮੂਲੀ ਜਿਹਾ ਬੁਖਾਰ ਸੀ ਇੱਕ ਬਾਰ ਪਲੰਘ ਤੇ ਪਿਆ ਫਿਰ ਉੱਠ ਨਹੀਂ ਸਕਿਆ ਇਤਨੇ ਵੱਡੇ ਜ਼ਿਮੀਦਾਰ ਦੀ ਇਸ ਵੇਵਕਤ ਮੌਤੇ ਲੋਕਾਂ ਨੇ ਪਿਟ-ਪਿਟ ਕੇ ਟੋਟੀ ਲਾ ਸੁਟੇ ਆਂਡੀ ਗਵਾਂਡੀ ਸਕੇ ਸੰਬੰਧੀ ਰੋ-ਰੋ ਕੇ ਝੱਲੇ ਹੁੰਦੇ ਰਹਿੰਦੇ ਪਰ ਜ਼ੀਨਤ ਦੀ ਅੱਖ ਵਿੱਚ ਕਿਸੇ ਇੱਕ ਅਥਰੂ ਨਾ ਰਿਠਾ ਉਸ ਦਾ ਖਾਵੰਦ ਬਿਮਾਰ ਪਿਆ ਉਹ ਸ਼ਾਂਤ ਅਡੋਲ ਸੀ ਉਸਦੇ ਖਾਵਨ ਦੀ ਹਾਲਤ ਨਾਜ਼ੁਕ ਹੋ ਗਈ ਉਹ ਸ਼ਾਂਤ ਅਡੋਲ ਸੀ ਉਸ ਦਾ ਖਵੰਦ ਠੰਡਾ ਹੋ ਗਿਆ ਉਹ ਸ਼ਾਂਤ ਅਡੋਲ ਸੀ ਉਸ ਦੇ ਖਵੰਦ ਨੂੰ ਲੋਕੀ ਚੁੱਕ ਕੇ ਲੈ ਤੁਰੇ ਉਹ ਸ਼ਾਂਤ ਅਡੋਲ ਸੀ ਉਸ ਦੇ ਖਵੰਦ ਨੂੰ ਦਫਨਾਇਆ ਗਿਆ ਉਹ ਸ਼ਾਂਤ ਅਡੋਲ ਸੀ ਉਸ ਦੇ ਖਵੰਦ ਨੂੰ ਦਫਨਾ ਕੇ ਲੋਕੀ ਮੁੜ ਆਏ ਉਹ ਸ਼ਾਂਤ ਅਡੋਲ ਸੀ ਲੋਕੀ ਜ਼ਿੰਨਤ ਦੇ ਮੂੰਹ ਵੱਲ ਵੇਖ-ਵੇਖ ਕੇ ਹੈਰਾਨ ਹੁੰਦੇ ਉਹਦੇ ਬੱਚਿਆਂ ਨੂੰ ਗੱਲ ਲਾਲਾ ਰਹਿੰਦੇ ਪਰ ਜ਼ੀਨਤ ਦੀਆਂ ਪਲਕਾਂ ਗਿੱਲੀਆਂ ਨਾ ਹੋਈਆਂ ਇੱਕ ਦਿਨ ਦੋ ਦਿਨ ਤਿੰਨ ਦਿਨ ਹਫਤਾ 10 ਦਿਨ ਤੇ ਫਿਰ ਜ਼ੀਨਤ ਟਮਾਟੀ ਹਾ ਚੁੱਕੀ ਆਪਣੇ ਤੇ ਕੀ ਆ ਗਈ ਆਪ ਵੀ ਆ ਗਈ ਆਪਣੇ ਬੱਚਿਆਂ ਨੂੰ ਵੀ ਲੈ ਆਈ ਆਪਣੇ ਅੱਬਾ ਦੀ ਇੱਕੋ ਇੱਕ ਧੀ ਆਪਣੇ ਵੀਰੇ ਦੀ ਇੱਕੋ ਇੱਕ ਭੈਣ ਜ਼ੀਨਤ ਕਿਸ ਨੂੰ ਪਾਰੀ ਸੀ ਉਹਦੀਆਂ ਲੱਖ ਲੱਖ ਖਾਤਰਾ ਹੁੰਦੀਆਂ ਪਰ ਲੋਕੀ ਅਚੰਭਾ ਹੁੰਦੇ ਸਨ ਆਪਣੇ ਖਾਬੰਦ ਦੀ ਮੌਤ ਉੱਤੇ ਜ਼ੀਨਤ ਨੇ ਇੱਕ ਹੌਂਕਾ ਨਹੀਂ ਭਰਿਆ ਜ਼ੀਨਤ ਦਾ ਬੁੱਢਾ ਪਿਓ ਆਪਣੀ ਬੱਚੀ ਦੇ ਦੁੱਖ ਦਾ ਸੋਚ-ਸੋਚ ਕੇ ਹੈਰਾਨ ਹੁੰਦਾ ਰਹਿੰਦਾ ਆਂਡੀ ਗਵੰਡੀ ਹੈਰਾਨ ਸਨ ਉਸਦੇ ਬੱਚਿਆਂ ਦਾ ਪਿਓ ਤੁਰ ਗਿਆ ਸੀ ਤੇ ਬੱਚਿਆਂ ਦੀ ਮਾਂ ਨੇ ਕਦੀ ਇੱਕ ਵਾਰ ਉਸ ਨੂੰ ਯਾਦ ਨਹੀਂ ਸੀ ਕੀਤਾ ਕਈ ਮਹੀਨੇ ਗੁਜ਼ਰ ਗਏ ਬੈਠੇ-ਬੈਠੇ ਇੱਕ ਦਿਨ ਜ਼ੀਨਤ ਆਪਾ ਦੇ ਖਾਬੰਦ ਦਾ ਜ਼ਿਕਰ ਆਇਆ ਤੇ ਉਹ ਚੁੱਪ ਹੋ ਗਈ ਜਦੋਂ ਵੀ ਉਹਦੇ ਘਰ ਵਾਲੇ ਦਾ ਕਦੀ ਚਰਚਾ ਛੱਡਦਾ ਸੀ ਤੇ ਉਹ ਚੁੱਪ ਹੋ ਜਾਂਦੀ ਸੀ ਉਸ ਦਿਨ ਵੀ ਅਸੀਂ ਇਕੱਲੇ ਸਾਂ ਤੇ ਮੈਂ ਖਾਸ ਤੌਰ ਤੇ ਉਸ ਤੋਂ ਪੁੱਛਿਆ ਜ਼ੀਨਤ ਆਪਾ ਤੁਸੀਂ ਇੱਕ ਅਥਰੂ ਨਹੀਂ ਘੇਰਿਆ ਤੁਹਾਡੇ ਸਰਦਾ ਮਾਲਕ ਤੁਹਾਡੇ ਸਿਰ ਤੋਂ ਉੱਠ ਗਿਆ ਕਿਸ ਦੇ ਸਰਦਾ ਮਾਲਕ ਜ਼ੀਨਤ ਆਪਾ ਅੱਗੋਂ ਤੜਫ ਕੇ ਬੋਲੀ ਕਿਸ ਦੇ ਸਰਦਾ ਮਾਲਕ ਮੇਰਾ ਕੋਈ ਖਵੰਦ ਨਹੀਂ ਮੈਂ ਤੇ ਇੱਕ ਦਿਨ ਵੀ ਉਸ ਨੂੰ ਕਦੀ ਆਪਣਾ ਖਵੰਦ ਨਹੀਂ ਸਮਝਿਆ ਤੇ ਮੈਂ ਇੱਕ ਪੱਲੀ ਵੀ ਕਦੀ ਉਸ ਦੀ ਤਰੀਮਤ ਨਹੀਂ ਬਣੀ ਹਾਂ ਕੋਈ ਪਿਓ ਹੋ ਸਕਦਾ ਹੈ ਕਿਸੇ ਦੇ ਬੱਚਿਆਂ ਦਾ ਕੋਈ ਪਿਓ ਹੋ ਸਕਦਾ ਹੈ ਪਰ ਕਿਸੇ ਦੇ ਦਿਲ ਦੇ ਤਖਤ ਹਜ਼ਾਰੇ ਦਾ ਕੋਈ ਰਾਂਜਾ ਨਹੀਂ ਬਣ ਸਕਦਾ ਕਿਸੇ ਦੀ ਮਰਜ਼ੀ ਤੋਂ ਬਿਨਾ ਕੋਈ ਕਿਸੇ ਦਾ ਘਰ ਵਾਲਾ ਹੋ ਸਕਦਾ ਹੈ ਦਿਲ ਵਾਲਾ ਨਹੀਂ ਹੋ ਸਕਦਾ ਜ਼ੀਨਤ ਦਾ ਬੰਦਬੰਦ ਫਰਿਆਦ ਕਰ ਰਿਹਾ ਸੀ ਤੇ ਫਿਰ ਉਹ ਫੁੱਟ ਫੁੱਟ ਟਰੋਂ ਲੱਗ ਪਈ ਵਾਰਾ ਦੋ ਵਰੇ ਜਿੰਨ ਫਿਰ ਆਪਣੇ ਪਿੰਡ ਦੀ ਜਿਵੇਂ ਜਿੰਦਜਾਨ ਬਣ ਗਈ ਹੱਸਦੀ ਰਹਿੰਦੀ ਲੋਕਾਂ ਨੂੰ ਹਸਾਉਂਦੀ ਰਹਿੰਦੀ ਕੰਮ ਕਰਦੀ ਰਹਿੰਦੀ ਲੋਕਾਂ ਦੇ ਕੰਮ ਆਉਂਦੀ ਰਹਿੰਦੀ ਉਸਦੀ ਮੂੰਹ ਤੋਂ ਗੁੰਮ ਗਈ ਉਹਦੀ ਲਾਲੀ ਫਿਰ ਉਹਦੀਆਂ ਗੱਲਾਂ ਉੱਤੇ ਆ ਗਈ ਉਸ ਦਾ ਸਰੂ ਵਰਗਾ ਉੱਚਾ ਖੱਦ ਉਸਦੇ ਗੱਸ-ਗੱਸ ਲੰਮੇ ਵਾਲ ਕੋਈ ਇਸ ਧਰਤੀ ਦੀ ਚੀਜ਼ ਥੋੜੀ ਲੱਗਦੀ ਸੀ زینت ਜਿਵੇਂ ਅਸਮਾਨੋਂ ਲੱਥੀ ਪਰਿ ਹੋਵੇ ਹਰ ਵੇੜੇ ਵਿੱਚ ਉਸਦੀ ਉਡੀਕ ਹੁੰਦੀ ਹਰ ਆਂਗਣ ਵਿੱਚ ਉਸਦੀ ਅਸਲ ਲੱਗੀ ਰਹਿੰਦੀ ਤੇ ਦੋਸਤੋ ਇੱਥੇ ਹੀ ਇੱਕ ਕਹਾਣੀ ਖਤਮ ਹੋ ਜਾਂਦੀ ਹੈ ਸ਼ੁਕਰੀਆ